ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਅੱਜ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਇੱਕ ਰਾਜਾ ਹੁੰਦਾ, ਰਾਜਾ ਆਪਣੇ ਦੇਸ਼ ਦੇ ਵਿੱਚ ਇੱਕ ਸ਼ਿਕਾਰ ਖੇਡਣ ਲਈ ਜੰਗਲ ਦੇ ਵਿੱਚ ਜਾਂਦਾ ਅਤੇ ਰਾਜਾ ਮੰਤਰੀ ਨੂੰ ਨਾਲ ਲੈ ਜਾਂਦਾ। ਮੰਤਰੀ ਅਤੇ ਰਾਜਾ ਦੋਨੇ ਤੁਰੇ ਜਾਂਦੇ ਹੁੰਦੇ ਆ। ਤੁਰੇ ਜਾਂਦੇ ਤਾਂ ਇੱਕ ਸ਼ੇਰ ਦਿਖਾਈ ਦਿੰਦਾ ਰਾਜੇ ਨੂੰ ਅਤੇ ਰਾਜਾ ਤੀਰ ਕਮਾਨ ਕੱਢ ਕੇ, ਤੀਰ ਚੜ੍ਹਾ ਕੇ ਤੀਰ ਚਲਾਉਣ ਹੀ ਲੱਗਿਆ ਸੀ ਅਤੇ ਇੰਨੇ ਨੂੰ ਇੱਕ ਸੂਰ, ਜੰਗਲੀ ਸੂਰ ਰਾਜੇ ਦੇ ਵਿੱਚ ਵੱਜਦਾ ਆ ਕੇ। ਤਾਂ ਜਦੋਂ ਵਿੱਚ ਵੱਜਦਾ, ਰਾਜੇ ਦੇ ਜਿਹੜੀ ਉਂਗਲੀ ਹੁੰਦੀ ਹੈ, ਉਂਗਲੀ ਕੱਟੀ ਜਾਂਦੀ ਹੈ, ਕਿਉਂਕਿ ਤੀਰ ਲੱਗ ਜਾਂਦਾ ਉਂਗਲੀ ਨੂੰ ਅਤੇ ਉਂਗਲੀ ਦੇ ਵਿੱਚੋਂ ਖੂਨ ਨਿਕਲਣ ਲੱਗ ਜਾਂਦਾ। ਤਾਂ ਮੰਤਰੀ ਕਹਿੰਦਾ ਕਹਿੰਦਾ ਜੋ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ ਅਤੇ ਪਰਮਾਤਮਾ ਕਦੇ ਵੀ ਮਾੜਾ ਨਹੀਂ ਕਰਦਾ। ਰਾਜੇ ਨੂੰ ਇਹ ਗੱਲ ਸੁਣ ਕੇ ਗੁੱਸਾ ਆਉਂਦਾ, ਰਾਜਾ ਉਹਨੂੰ ਕਹਿ ਦਿੰਦਾ, ਤੂੰ ਕਹਿੰਦਾ ਮੇਰੇ ਨਾਲੋਂ ਅਲੱਗ ਹੋ ਜਾ, ਤੂੰ ਜਾ ਅਤੇ ਮੇਰੇ ਤੋਂ ਸੱਟ ਵੱਜੀ ਅਤੇ ਤੂੰ ਇਹ ਕੀ ਕਹਿ ਰਿਹਾ। ਰਾਜਾ ਗੁੱਸੇ ਹੁੰਦਾ ਅਤੇ ਉਹਨੂੰ ਦੂਜੇ ਥਾਂ 'ਤੇ ਭੇਜ ਦਿੰਦਾ, ਕਹਿੰਦਾ ਤੂੰ ਮੇਰੇ ਨਾਲੋਂ ਅਲੱਗ ਹੋ ਜਾ। ਆਦੀਵਾਸੀ ਆ ਜਾਂਦੇ ਆ ਅਤੇ ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਆ ਲੋਕ, ਉਹ ਆ ਜਾਂਦੇ ਆ ਅਤੇ ਉਹ ਰਾਜੇ ਨੂੰ ਫੜ ਲੈਂਦੇ ਆ। ਫੜ ਕੇ ਅਤੇ ਆਪਦੇ ਜਿਹੜਾ ਰਾਜਾ ਹੁੰਦਾ ਉਹਨਾਂ ਦਾ ਮੁੱਖ ਬੰਦਾ ਹੁੰਦਾ, ਉਹਦੇ ਕੋਲ ਲੈ ਜਾਂਦੇ ਆ ਅਤੇ ਰਾਜੇ ਦੀ ਇੱਕ ਉਂਗਲ ਕੱਟੀ ਹੁੰਦੀ ਹੈ ਅਤੇ ਉਹ ਬਲੀ ਦੇਣ ਲਈ ਤਿਆਰ ਕਰ ਲੈਂਦੇ ਆ ਰਾਜੇ ਨੂੰ। ਅਤੇ ਉਹ ਜਿਹੜਾ ਉਹਨਾਂ ਦਾ ਮੰਤਰੀ ਹੁੰਦਾ, ਉਹ ਰਾਜੇ ਦੀ ਉਂਗਲ ਦੇਖਦਾ ਅਤੇ ਕਹਿ ਦਿੰਦਾ ਵੀ ਇਹਦੀ ਤਾਂ ਉਂਗਲ ਕੱਟੀ ਹੋਈ ਹੈ ਜੀ, ਆਪਾਂ ਇਹਦੀ ਬਲੀ ਨਹੀਂ ਦੇ ਸਕਦੇ, ਇਹ ਤਾਂ ਪਹਿਲਾਂ ਹੀ ਇਹਦੀ ਤਾਂ ਉਂਗਲ 'ਤੇ ਕੱਟ ਲੱਗਿਆ ਹੋਇਆ। ਤਾਂ ਉਹ ਰਾਜੇ ਨੂੰ ਉੱਥੋਂ ਛੱਡ ਦਿੰਦੇ ਆ ਅਤੇ ਰਾਜਾ ਬਚ ਰਹਿੰਦਾ। ਰਾਜਾ ਵਾਪਸ ਆਉਂਦਾ, ਰਾਜਾ ਸੋਚਦਾ, ਕਹਿੰਦਾ ਵੀ ਮੰਤਰੀ ਨੇ ਜਿਹੜੀ ਵੀ ਗੱਲ ਕਹੀ ਸੀ ਉਹ ਸਹੀ ਸੀ, ਪਰਮਾਤਮਾ ਜੋ ਵੀ ਕਰਦਾ ਚੰਗਾ ਹੀ ਕਰਦਾ। ਅਤੇ ਇੰਨੇ ਰਾਜਾ ਮੰਤਰੀ ਨੂੰ ਦੇਖਦਾ ਤਾਂ ਉਹਦੇ ਮਗਰ ਤੁਰਿਆ ਆਉਂਦਾ। ਇੱਕ ਨਦੀ ਦੇ ਕਿਨਾਰੇ ਉਹ ਮੰਤਰੀ ਬੈਠਾ ਰੱਬ ਦਾ ਨਾਂ ਲਈ ਜਾਂਦਾ ਹੁੰਦਾ, ਰੱਬ ਦਾ ਨਾਂ ਧਿਆਈ ਜਾਂਦਾ ਹੁੰਦਾ। ਤਾਂ ਮੰਤਰੀ ਦੇ ਕੋਲ ਆ ਕੇ ਰਾਜਾ ਉਹਨੂੰ ਮੰਤਰੀ ਨੂੰ ਕਹਿੰਦਾ ਕਹਿੰਦਾ ਯਾਰ ਤੂੰ ਜਿਹੜਾ ਕੁਛ ਵੀ ਕਿਹਾ ਸੀ ਸਹੀ ਗੱਲ ਸੀ, ਕਹਿੰਦਾ ਮੈਂ ਤੇਰੇ 'ਤੇ ਐਵੇਂ ਗੁੱਸਾ ਕੀਤਾ ਅਤੇ ਤੂੰ ਚੰਗਾ ਕੀਤਾ, ਕਹਿੰਦਾ ਮੈਨੂੰ ਇਹ ਸਬਕ ਸਿਖਾਇਆ। ਤਾਂ ਮੰਤਰੀ ਉਦੋਂ ਹੀ ਉੱਠ ਕੇ ਕਹਿੰਦਾ ਜਵਾਬ ਦਿੱਤਾ, ਕਹਿੰਦਾ ਮੰਤ ਰਾਜਾ ਜੀ, ਜੇ ਕਹਿੰਦਾ ਤੁਸੀਂ ਮੈਨੂੰ ਉਸ ਟਾਈਮ 'ਤੇ ਮੈਨੂੰ ਅਲੱਗ ਨਾ ਕਰਦੇ ਅਤੇ ਉਹਨਾਂ ਨੇ ਮੈਨੂੰ ਵੀ ਫੜ ਕੇ ਲੈ ਜਾਣਾ ਸੀ ਅਤੇ ਉਸ ਉਹ ਥਾਂ 'ਤੇ ਬਲੀ ਜਿਹੜੀ ਮੇਰੀ ਚੜ੍ਹਨੀ ਸੀ। ਤਾਂ ਮੈਂ ਜਦੋਂ ਤੁਸੀਂ ਮੈਨੂੰ ਤੁਹਾਡੀ ਉਂਗਲੀ 'ਤੇ ਕੱਟ ਲੱਗਿਆ ਸੀ ਤਾਂ ਉਦੋਂ ਵੀ ਮੈਂ ਇਹੀ ਗੱਲ ਕਹੀ ਸੀ ਅਤੇ ਜਦੋਂ ਤੁਸੀਂ ਮੈਨੂੰ ਆਪਦੇ ਤੋਂ ਅਲੱਗ ਕੀਤਾ ਸੀ ਤਾਂ ਉਦੋਂ ਵੀ ਮੈਂ ਉਹੀ ਗੱਲ ਆਖੀ ਸੀ ਕਿ ਪਰਮਾਤਮਾ ਜੋ ਕੁਛ ਕਰਦਾ ਚੰਗਾ ਹੀ ਕਰਦਾ। ਤਾਂ ਤੁਹਾਡੇ ਨਾਲ ਜਾਂਦਾ ਤਾਂ ਮੇਰੀ ਬਲੀ ਹੋ ਜਾਣੀ ਸੀਗੀ, ਤਾਂ ਰੱਬ ਨੇ ਮੈਨੂੰ ਵੀ ਬਚਾਇਆ ਅਤੇ ਤੁਹਾਡੇ ਵਾਸਤੇ ਵੀ ਚੰਗਾ ਕੀਤਾ। ਤੁਹਾਡੇ ਜਿਹੜੀ ਉਂਗਲ 'ਤੇ ਕੱਟ ਲੱਗਿਆ ਤਾਂ ਤੁਹਾਡੇ ਜਿਹੜੀ ਜੀਵਨ ਤੁਹਾਡਾ ਬਚ ਰਿਹਾ। ਸੋ ਇੰਨਾ ਕਹਿੰਦੇ ਹੋਏ ਰਾਜਾ ਸ਼ਰਮਿੰਦਾ ਹੋਇਆ, ਨਾਲੇ ਪਰਮਾਤਮਾ ਜੋ ਵੀ ਕੁਛ ਕਰਦਾ ਚੰਗਾ ਹੀ ਕਰਦਾ, ਆਪਾਂ ਨੂੰ ਬੁਰਾ ਲੱਗਦਾ। ਤੇ ਧੰਨਵਾਦ ਜੀ। ਜੇਕਰ ਸਾਡੇ ਪੇਜ ਤੇ ਨਵੇਂ ਆਏ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰ ਲਿਓ ਤੇ ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।